ਤੇਰੀਆਂ ਅੱਖਾਂ ਨੇ ਮੁੰਡੇ ਪੱਟ ਤੇ bille bille ਨੈਣਾ ਵਾਲੀਏ।
bille bille ਨੈਣਾ ਵਾਲੀਏ, ਇੱਕ ਤੇਰੀਆਂ ਅੱਖਾਂ ਨੇ ਮੁੰਡੇ ਪੱਟ ਤੇ। ਇਹ ਗੱਲ ਸੱਚ ਆ ਜੀ, ਪਤਾ ਨਹੀਂ ਕਿੰਨੇ ਕੁ ਇਹਨਾਂ ਅੱਖਾਂ ਨੇ ਪੱਟ ਤੇ। ਸੋਸ਼ਲ ਮੀਡੀਆ ਤੇ ਨਾਮ ਆ kaurpreet, ਇੰਸਟਾਗ੍ਰਾਮ ਤੇ ਬਹੁਤ ਜ਼ਿਆਦਾ ਵੀਡੀਓ ਚੱਲਦੀਆਂ ਨੇ, ਬਹੁਤ ਸਾਰੇ ਵੱਡੇ ਕਲਾਕਾਰਾਂ ਦੇ ਨਾਲ ਵੀ ਗੀਤਾਂ ਦੇ ਵਿੱਚ ਆ ਚੁੱਕੀ ਆ ਇਹ ਕੁੜੀ kaurpreet. ਪਰ ਇਸ ਕੁੜੀ ਦੀ ਅਸਲ ਸੱਚਾਈ ਤਾਂ ਹੁਣ ਸਾਹਮਣੇ ਆਈ ਆ, ਜਦੋਂ ਇਹ ਕੁੜੀ ਦੇ ਪਰਦੇ ਖੋਲ੍ਹ ਦਿੱਤੇ ਇੱਕ ਮੁੰਡੇ ਨੇ, akash ਨੇ, ਜਿਸ ਦੀਆਂ ਅਕਸਰ ਤੁਸੀਂ ਸੋਸ਼ਲ ਮੀਡੀਆ ਤੇ ਇਸ ਕੁੜੀ ਦੇ ਨਾਲ ਵੀਡੀਓਜ਼ ਦੇਖੀਆਂ ਹੋਣਗੀਆਂ, ਜਿਸ ਦੇ ਵਿੱਚ ਉਹ ਮੁੰਡਾ ਇਸ ਨੂੰ ਫੁੱਲ ਵੀ ਦਿੰਦਾ, ਗਿਫਟ ਵੀ ਦਿੰਦਾ, ਹਰ ਇੱਕ ਚੀਜ਼ ਉਹ ਲੈ ਕੇ ਦਿੰਦਾ, ਕੱਪੜੇ ਤੱਕ ਇਸ ਮੁੰਡੇ ਨੇ ਲੈ ਕੇ ਦਿੱਤੇ ਹਨ kaurpreet ਨੂੰ। ਤੁਹਾਨੂੰ ਦੱਸ ਦਈਏ ਤੀਹ ਤੋਂ ਪੈਂਤੀ ਲੱਖ ਰੁਪਇਆ ਖਰਚ ਕਰੀ ਬੈਠਾ ਇਸ ਕੁੜੀ ਦੇ ਉੱਤੇ ਉਹ ਮੁੰਡਾ। ਪਰ ਅੱਜ ਉਹ ਮੁੰਡਾ ਕੋਮਾ ਦੇ ਵਿੱਚ ਆ। ਜਦੋਂ ਉਹ ਮੁੰਡਾ ਬਿਮਾਰ ਹੋਇਆ ਤਾਂ ਇਹ ਕੁੜੀ ਆਪਣਾ ਪਿੱਛਾ ਛੁਡਾ ਕੇ ਉਸ ਮੁੰਡੇ ਤੋਂ ਭੱਜ ਆਈ, ਉਸਦਾ ਸਾਥ ਛੱਡ ਕੇ, ਜਦ ਕਿ ਉਸ ਮੁੰਡੇ ਦਾ ਸਾਥ ਦੇਣਾ ਚਾਹੀਦਾ ਸੀ। ਅੱਜ ਇਹ ਕੁੜੀ ਸੋਸ਼ਲ ਮੀਡੀਆ 'ਤੇ ਲਗਾਤਾਰ ਵੀਡੀਓਜ਼ ਪਾਉਂਦੀ ਆ, ਪ੍ਰਮੋਸ਼ਨਾਂ ਕਰਦੀ ਆ, ਲਗਾਤਾਰ ਹਰ ਇੱਕ ਗਾਣੇ ਦੇ ਵਿੱਚ ਆ ਰਹੀ ਆ, ਕਿਉਂਕਿ ਚੱਲ ਇੰਨਾ ਗਈ ਆ। ਅਤੇ bille bille ਨੈਣਾ ਵਾਲੀਏ ਉਹ ਵੀਡੀਓ ਰਾਹੀਂ ਤਾਂ ਹੋਰ ਵਾਇਰਲ ਹੋ ਗਈ। ਪਰ ਇਸ ਦੀ ਅਸਲ ਸੱਚਾਈ ਹੁਣ ਸੁਣ ਕੇ ਲੋਕ ਹੈਰਾਨ ਹੋ ਰਹੇ ਨੇ, ਪਰੇਸ਼ਾਨ ਹੋ ਰਹੇ ਨੇ ਕਿ ਇਹ ਕੁੜੀ ਇੱਦਾਂ ਦੀ ਨਿਕਲੇਗੀ। ਪਹਿਲਾਂ ਤਾਂ ਇਹੀ ਸੋਸ਼ਲ ਮੀਡੀਆ 'ਤੇ ਮਜ਼ਾਕ ਉਡਾਉਂਦੇ ਸੀ ਕਿ ਆਹ ਮੁੰਡੇ ਦੇ ਨਾਲ ਇਹ ਕੁੜੀ ਦੀ ਗੱਲਬਾਤ ਸੀਗੀ, ਪਰ ਜਦੋਂ ਇਸ ਮੁੰਡੇ ਨੇ ਦੱਸਿਆ ਕਿ ਇਹ ਮੁੰਡੇ ਨੇ ਆਪਣੇ ਘਰਦਿਆਂ ਤੋਂ ਚੋਰੀ ਤੀਹ ਤੋਂ ਪੈਂਤੀ ਲੱਖ ਰੁਪਇਆ ਜਾੜ ਦਿੱਤਾ ਇਸ ਕੁੜੀ ਪਿੱਛੇ। ਜਦੋਂ ਮੁੰਡੇ ਦੀ ਮਾਂ ਨੂੰ ਪੁੱਛਿਆ ਕਿ ਤੁਹਾਨੂੰ ਪਤਾ ਨਹੀਂ ਲੱਗਿਆ ਪੈਸੇ ਕਿਵੇਂ ਜਾੜ ਰਿਹਾ, ਉਹਨਾਂ ਨੇ ਕਿਹਾ ਅਸੀਂ ਤਾਂ ਕੰਮ 'ਤੇ ਹੁੰਦੇ ਸੀ, ਸਾਨੂੰ ਲੱਗਿਆ ਇਹ ਮੁੰਡਾ ਆਪਣਾ ਇੰਜੋਏ ਕਰ ਰਿਹਾ, ਪਰ ਸਾਨੂੰ ਨਹੀਂ ਪਤਾ ਸੀ ਇਹ ਮੁੰਡਾ ਕਿਸੇ ਦੇ ਘਰ ਜਾ ਕੇ ਵੀਡੀਓਜ਼ ਬਣਾਉਂਦਾ ਅਤੇ ਇਸ ਕੁੜੀ ਦੇ ਉੱਤੇ ਇੰਨਾ ਪੈਸਾ ਖਰਚ ਕਰ ਰਿਹਾ। ਮੁੰਡੇ ਨੇ ਦੱਸਿਆ ਕਿ ਤੀਹ ਤੋਂ ਪੈਂਤੀ ਲੱਖ ਰੁਪਏ ਇਸ ਕੁੜੀ ਦੇ ਉੱਤੇ ਖਰਚਾ ਕਰ ਚੁੱਕੇ ਹਾਂ ਅਤੇ ਇਸ ਕੁੜੀ ਨੇ ਅੱਜ ਮੈਨੂੰ ਛੱਡ ਦਿੱਤਾ। ਤੁਹਾਨੂੰ ਦੱਸ ਦਈਏ ਹੁਣ ਮੁੰਡਾ ਕੋਮਾ ਦੇ ਵਿੱਚ ਆ। ਪੋਡਕਾਸਟ ਰਾਹੀਂ ਜਦੋਂ ਇਸ ਨੂੰ ਸਵਾਲ ਕੀਤਾ ਕਿ ਤੁਸੀਂ ਸਾਰਾ ਕੁਝ ਭੁੱਲੀ ਬੈਠੇ ਹੋ, ਆਹ ਗੱਲ ਕਿਉਂ ਨਹੀਂ ਭੁੱਲੇ? ਕਹਿ ਰਿਹਾ ਭੁੱਲ ਹੀ ਨਹੀਂ ਜਾਂਦੀ ਇਹ ਕੁੜੀ ਮੇਰੇ ਤੋਂ। ਮਾਂ ਨੇ ਦੱਸਿਆ ਕਿ ਇੱਕ ਦਿਨ ਇਹ ਮੁੰਡਾ ਇੰਨਾ ਕੁ ਜ਼ਿਆਦਾ ਬਿਮਾਰ ਸੀ, ਇੰਨੇ ਕੁ ਜ਼ਿਆਦਾ ਹਾਲਾਤ ਮਾੜੇ ਸੀ, ਇਸ ਦੇ ਹਾਲਾਤ ਸਾਡੇ ਤੋਂ ਦੇਖੇ ਨਹੀਂ ਗਏ। ਅਸੀਂ ਕੁੜੀ ਨੂੰ ਫੋਨ ਲਾਇਆ ਕਿ ਸਿਰਫ ਇੱਕ ਇਹਨੂੰ ਬਰਥਡੇ ਵਿਸ਼ ਕਰ ਦੇ। ਉਸ ਕੁੜੀ ਨੇ ਵੀ ਉਹ ਮੁੱਦਾ ਬਣਾ ਲਿਆ ਕਿ ਮੁੰਡੇ ਦੇ ਘਰ ਵਾਲੇ ਮੈਨੂੰ ਤੰਗ ਕਰ ਰਹੇ। ਇਹ ਕੁੜੀ ਦੀ ਸੱਚਾਈ ਆ ਜੋ ਹੁਣ ਸੋਸ਼ਲ ਮੀਡੀਆ 'ਤੇ ਸਾਹਮਣੇ ਆਈ। ਤੁਹਾਨੂੰ ਦੱਸ ਦਈਏ ਇੱਕ ਮਿਲੀਅਨ ਤੋਂ ਜ਼ਿਆਦਾ ਇਸ ਕੁੜੀ ਦੇ ਫੋਲੋਵਰ ਨੇ, ਲੋਕ ਜੁੜੇ ਹੋਏ ਨੇ। ਇਸ ਨੂੰ ਕਿਊਟ ਕਹਿੰਦੇ ਨੇ, ਇਸ ਨੂੰ ਕਹਿੰਦੇ ਨੇ ਬੜੀ ਸੋਹਣੀ ਕੁੜੀ ਆ, ਬਿੱਲੀ ਅੱਖਾਂ ਵਾਲੀ ਕੁੜੀ ਆ। ਪਰ ਦੋਸਤੋ ਇਸ ਦਾ ਦਿਲ ਤਾਂ ਕਾਲਾ, ਜਿਸ ਨੇ ਇੱਕ ਮੁੰਡੇ ਨੂੰ ਇੰਨਾ ਪੈਸਾ ਜਿਸਨੇ ਖਰਚਿਆ ਉਸ ਨੂੰ ਹੀ ਛੱਡ ਦਿੱਤਾ ਮਾੜੇ ਹਾਲਾਤ ਦੇਖ ਕੇ।
ਕਦੇ ਵਾਅਦੇ ਕਰਦੇ ਸੀ। ਤੁਹਾਨੂੰ ਦੱਸ ਦਈਏ, ਜਿਹੜਾ ਤੀਹ ਤੋਂ ਪੈਂਤੀ ਲੱਖ ਰੁਪਇਆ ਉਹ ਖਰਚਿਆ, ਉਹ ਮੁੰਡੇ ਨੇ ਦੱਸਿਆ ਕਿ ਮੇਰੇ ਮਾਂ-ਬਾਪ ਨੇ ਉਹ ਮੈਨੂੰ ਬਾਹਰ ਭੇਜਣ ਦੇ ਲਈ ਰੱਖਿਆ ਹੋਇਆ ਸੀ। ਕੁੜੀ ਕਹਿੰਦੀ ਸੀ ਮੈਂ ਨਾਲ ਜਾਣਾ, ਪਰ ਉਹ ਪੈਸਾ ਮੈਂ ਇੱਥੇ ਹੀ ਉਸਦੇ ਉੱਤੇ ਸਾਰਾ ਖਰਚ ਦਿੱਤਾ, ਕੱਪੜੇ ਤੱਕ ਉਸਨੂੰ ਦਵਾਉਂਦਾ ਰਿਹਾ। ਪਰ ਅੱਜ ਉਹ ਇਨਸਾਨ ਇਕੱਲਾ ਹੋ ਗਿਆ, ਕੋਮਾ 'ਚ ਬੈਠਾ ਉਹ ਇਨਸਾਨ ਪਾਗਲ ਹੋ ਗਿਆ। ਪਰ ਇਹ ਕੁੜੀ ਲਗਾਤਾਰ ਇੰਜੋਏ ਕਰ ਰਹੀ ਹੈ, ਸੋਸ਼ਲ ਮੀਡੀਆ 'ਤੇ ਵੀਡੀਓ ਪਾ ਰਹੀ ਹੈ, ਪ੍ਰਮੋਸ਼ਨਾਂ ਕਰ ਰਹੀ ਹੈ, ਗੀਤਾਂ ਦੇ ਵਿੱਚ ਆ ਰਹੀ ਆ। ਉਸ ਮੁੰਡੇ ਨੂੰ ਭੁੱਲ ਚੁੱਕੀ ਆ, ਇੱਕ ਪਰਸੈਂਟ ਵੀ ਇਸ ਕੁੜੀ ਨੂੰ ਯਾਦ ਨਹੀਂ ਕਿ ਇਹ ਮੁੰਡਾ ਜੋ ਮੇਰੇ ਲਈ ਇੰਨਾ ਕੁਝ ਕਰ ਚੁੱਕਿਆ, ਉਸਦਾ ਮੈਂ ਹਾਲ ਚਾਲ ਪੁੱਛ ਲਾਂ, ਉਸਦਾ ਸਾਥ ਦੇਵਾਂ। ਤੁਸੀਂ ਦੱਸੋ ਕਮੈਂਟਾਂ 'ਚ, ਕੁੜੀ ਗਲਤ ਆ ਜਾਂ ਮੁੰਡਾ ਜਿਹਨੇ ਤੀਹ ਤੋਂ ਪੈਂਤੀ ਲੱਖ ਰੁਪਏ ਖਰਚਤਾ ਇਸ ਕੁੜੀ ਦੇ ਉੱਤੇ? ਕਮੈਂਟ 'ਚ ਆਪਣੀ ਰਾਏ ਜ਼ਰੂਰ ਦਿਓ। ਸਤਿ ਸ਼੍ਰੀ ਅਕਾਲ।
ਬੱਲੇ ਬੱਲੇ ਨੀ bille bille niana baliye, ਇੱਕ ਤੇਰੀਆਂ ਅੱਖਾਂ ਨੇ ਮੁੰਡੇ ਪੱਟ ਤੇ bille bille niana baliye, ਇੱਕ ਤੇਰੀਆਂ ਅੱਖਾਂ ਨੇ।